ਅਸਲੀ ਬਿਮਾਰੀ ਮੈਂ ਤੁਹਾਨੂੰ ਦੱਸਦਾ ਇਹਨਾਂ ਨੂੰ ਕੀ ਆ, ਇਹਨਾਂ ਦਾ ਦਿਮਾਗ ਕਿਉਂ ਸਲਤਨਤ ਹਿੱਲਿਆ ਵੀ ਜਿੱਦਣ ਮੈਂ ਜਾ ਕੇ ਬੀਜੇਪੀ 'ਚ, ਉਹ ਵੀ ਮੋਦੀ ਜੀ ਦੀ ਕੈਬਨਿਟ ਦੇ ਵਿੱਚ, ਉਹ 'ਚ ਜਾ ਕੇ ਮੈਂ ਮੰਤਰੀ ਬਣ ਗਿਆ, ਅਸਲੀ ਬਿਮਾਰੀ ਇਲਾਜ ਇਹ ਉਦਣ ਦੇ ਹਿੱਲੇ ਹੋਏ ਆ। ਪਰ ਪੰਜਾਬ ਦੇ ਵਿੱਚ ਮੈਨੂੰ ਪਤਾ ਸਿਹਤ ਸਹੂਲਤਾਂ ਦਾ ਹਾਲਾਤ ਕੋਈ ਬਾਹਲੇ ਚੰਗੇ ਨਹੀਂਗੇ। ਮੈਂ ਇਹਨਾਂ ਦਾ ਦੋਨਾਂ ਦਾ ਮੈਂ ਬੈੱਡ ਵੀ ਬੁੱਕ ਕਰਾ ਕੇ ਰੱਖਦਾ, ਜਿੱਥੇ ਸਿਹਤ ਵਧੀਆ ਤੋਂ ਵਧੀਆ ਜਿਹੜਾ ਇਲਾਜ ਆ ਉਹ ਪੰਜਾਬ ਨਹੀਂ ਦਿੱਲੀ ਹੁੰਦਾ। ਮੈਂ ਹੋਰ ਮੋਦੀ ਜੀ ਨੂੰ ਕਹਿ ਕੇ ਚੰਗਾ ਫੈਸਿਲਿਟੀ ਤੁਹਾਡੀ ਦੋਨਾਂ ਲਈ ਮੈਂ ਇੱਥੇ ਰੱਖਦਾ, ਚੰਗਾ ਇਲਾਜ ਤੁਹਾਡਾ ਕਰਾਂਗੇ, ਚੰਗੀ ਤੁਹਾਡੀ ਸੇਵਾ ਕਰਾਂਗੇ, ਕੋਈ ਕਮੀ ਨਹੀਂ ਤੁਹਾਡੇ ਛੱਡਦੇ। ਇਸ ਕਰਕੇ ਇਹ ਇਲਾਜ ਵਾਲੀ ਜਿਹੜੀ ਤੁਸੀਂ ਰੋਜ਼ ਗੱਲ ਕਰਦੇ ਰਹਿੰਦੇ ਹੋ, ਜਿਹੜਾ ਤੁਹਾਨੂੰ ਮਿਨਿਸਟਰੀ ਇਹਦਾ ਬਿਮਾਰੀ ਆ, ਮਿਨਿਸਟਰੀ ਬਿਮਾਰੀ ਇਹਨੂੰ ਕਹਿ ਸਕਦੇ ਆ, ਮੰਤਰੀ ਬਿਮਾਰੀ ਇਹ ਕਹਿ ਸਕਦੇ ਆ, ਜਿਹੜੀ ਤੁਹਾਨੂੰ ਲੱਗੀ ਆ, ਇਹ ਬਿਮਾਰੀ ਦਾ ਇਲਾਜ ਸਿਰਫ ਮੇਰੇ ਕੋਲ ਹੀ ਆ। ਦਿੱਲੀ ਆ ਜਾਓ, ਤੁਹਾਡਾ ਚੰਗੀ ਤਰ੍ਹਾਂ ਇਲਾਜ ਐਨ ਕਰਕੇ ਚੰਗੀ ਤਰ੍ਹਾਂ ਤੁਹਾਨੂੰ ਚੰਗੀ ਤਰ੍ਹਾਂ ਕਾਇਮ ਕਰਕੇ ਪੰਜਾਬ 'ਚ ਭੇਜਾਂਗੇ।
ਬੇਨਤੀ ਕਰਾਂਗਾ ravneet bittu ਜੀ ਨੂੰ, ਸਾਡਾ ਇਲਾਜ ਤਾਂ ਜਿੱਥੋਂ ਕਹੋਗੇ ਕਰਾ ਲਾਂਗੇ, ਕਿਰਪਾ ਕਰਕੇ ਹਰ ਗੱਲ ਪੀਐਮ ਨੂੰ ਕਹੂੰਗਾ। ਪੀਐਮ ਨੂੰ ਕਹਿ ਕੇ ਲੁਧਿਆਣਾ ਦੇ ਲੋਕਾਂ ਨੇ ਤੁਹਾਨੂੰ 10 ਸਾਲ ਬਣਾਇਆ ਮੰਤਰੀ, ਕਮ ਸੇ ਕਮ ਆਓ ਆਪਾਂ ਇੱਥੇ ਏਮਸ ਤੇ ਪੀਜੀਆਈ ਦੀ ਗੱਲ ਕਰੋ। Now you are a minister. ਐਵੇਂ ਟੈਰਰਿਸਟ ਕਹਿਤਾ ਸਾਨੂੰ, ਪਾਗਲ ਕਹਿ ਦੇਗਾ ਤਾਂ ਕੋਈ ਗੱਲ ਨਹੀਂ ਹੈ, ਸਾਡਾ ਇਲਾਜ ਕਰਾਉਣ ਦੀ ਲੋੜ ਪਈ ਤਾਂ ਕਰਾ ਲਾਂਗੇ, ਜੇ ਕਰਾਏਗਾ ਤਾਂ। ਪਰ ਮੇਰਾ ਸਿਰਫ ਇਹੀ ਬੇਨਤੀ ਹੈ ਜਨਾਬੇ ਆਲੀ, ਹਰ ਗੱਲ ਪੀਐਮ ਤੱਕ ਪਹੁੰਚਾ ਦਿੰਦੇ ਹੋ, ਗੱਲ ਕਹਿ ਦਿੰਦੇ ਹੋ। ਮੇਰੀ ਬੇਨਤੀ ਹੈ ਕਿ ਆਓ ਲੁਧਿਆਣਾ 'ਚ ਹੁਣ ਤੁਹਾਨੂੰ ਮੰਤਰੀ ਬਣ ਗਏ ਹੋ ਤੁਸੀਂ। 10 ਸਾਲ ਤੁਸੀਂ ਇਸ ਕਰਕੇ ਲੋਕਾਂ ਤੋਂ ਨਿਕਲਦੇ ਰਹੇ ਕਿ ਮੇਰੇ ਕੋਲੇ ਤਾਕਤ ਨਹੀਂ ਸੀ, ਇਸ ਕਰਕੇ ਮੈਂ ਲੁਧਿਆਣੇ ਦਾ ਕੁਝ ਨਹੀਂ ਕਰ ਪਾਇਆ। ਹੁਣ ਤੁਹਾਡੇ ਕੋਲੇ 100% ਤਾਕਤ ਹੈ। Now you are a minister in centre government, right? ਹਰ ਗੱਲ ਪੀਐਮ ਤੇ ਆਪ ਤੁਸੀਂ ਗ੍ਰਹਿ ਮੰਤਰੀ ਨੂੰ ਦੱਸ ਸਕਦੇ ਹੋ। ਰੇਲਵੇ ਦਾ ਫਾਟਕ ਤਾਂ ਤੁਹਾਡੇ ਤੋਂ ਖੁਲਾਇਆ ਨਹੀਂ ਜਾ ਰਿਹਾ ਆਤਮ ਨਗਰ ਦਾ ਰੇਲ ਮੰਤਰੀ ਤੋਂ। ਉਹ ਵਿਚਾਰੇ ਤੰਗ ਹੋਏ ਪਏ ਆ, ਉੱਥੇ ਚੀਕਾਂ ਮਾਰਦੇ ਆ। ਮੈਂ ਰਿਪਰੈਜ਼ੈਂਟੇਸ਼ਨ ਦੇ ਕੇ ਆਇਆ। ਸੋ ਮੇਰੀ ਬੇਨਤੀ ਹੈ, ਕੋਈ ਨਵਾਂ ਹਸਪਤਾਲ ਲੈ ਕੇ ਆਓ, ਪੀਜੀਆਈ ਲੈ ਕੇ ਆਓ, ਇੱਥੇ ਕੋਈ ਨਵੀਂ ਟ੍ਰੇਨ। ਇੱਕ ਦਿਨ ਮਨਬੁੱਧੀ ਵਿਅਕਤੀ ਨੇ ਕਹਿਤਾ ਮੈਂ ਤਲਵੰਡੀ ਸਾਬੋ ਤੋਂ ਤਖਤ ਦਮਦਮਾ ਸਾਹਿਬ ਤੋਂ ਨਵੀਂ ਟ੍ਰੇਨ ਕੱਢਾਂਗਾ। ਤੁਸੀਂ ਸੁਣਿਆ ਹੋਣਾ ਪਹਿਲਾਂ ਵੀ ਅਸੀਂ ਨਵੀਂ ਇੱਕ ਟ੍ਰੇਨ ਚਲਾਵਾਂਗੇ, ਜਦੋਂ ਹਜੇ ਬਣੇ ਨਹੀਂ ਸੀ। ਇਹਨਾਂ ਨੂੰ ਇਹ ਨਹੀਂ ਪਤਾ ਵੀ ਉਹ ਲਾਈਨ ਕੱਢੀ ਜਾ ਹੀ ਨਹੀਂ ਸਕਦੀ ਤੁਸੀਂ, ਕਿਉਂਕਿ ਉਹਦੇ ਵਿੱਚ ਹੁਣ ਇਹ ਬਣਾਤਾ ਕੇਂਦਰ ਸਰਕਾਰ ਨੇ, ਜਦੋਂ ਦੀ ਮੋਦੀ ਸਾਹਿਬ ਦੀ ਸਰਕਾਰ ਆਈ ਹੈ, ਕਿ ਲੈਂਡ ਐਕੁਜੀਸ਼ਨ ਪੰਜਾਬ ਸਰਕਾਰ ਕਰਕੇ ਦੇਗੀ ਤੇ ਉਦੋਂ ਬਾਅਦ ਅੱਧਾ ਖਰਚਾ ਉਹ ਚੱਲੇਗੀ। ਇਹ ਪਤਾ ਹੀ ਨਹੀਂ ਸੀਗਾ। ਸੋ ਮੇਰੇ ਕਹਿਣ ਦਾ ਮਤਲਬ ਬਹੁਤਾ ਉਹਨਾਂ ਦੀਆਂ ਗੱਲਾਂ ਦਾ ਗੁੱਸਾ ਨਾ ਕਰੋ ਤੇ ਮੈਨੂੰ ਤਾਂ ਉਹਦੇ ਤੇ ਤਰਸ ਆਉਂਦਾ ਮੈਨੂੰ, ਕਿਉਂਕਿ ਇਸ ਤਰ੍ਹਾਂ ਦੀ ਮਾਨਸਿਕਤਾ ਹੋ ਗਈ ਹੈ, ਕੋਈ ਮੈਨੂੰ ਗੁੱਸਾ ਨਹੀਂ ਆਉਂਦਾ। ਇੱਕ ਅੱਧੀ ਵਾਰੀ ਹੋਰ ਜੇ ਟੈਰਰਿਸਟ ਕਹਿਣਾ, ਜੇ ਮੈਨੂੰ ਵੀ ਕਹਿਣਾ ਤਦ ਵੀ ਕਹਿ ਲਾ, ਕੋਈ ਫਰਕ ਨਹੀਂ ਪੈਂਦਾ।